ਖਬਰ ਨੇ ਲੁਧਿਆਣਾ ਤੋਂ, ਜਿੱਥੇ ਹਲਕਾ ਪੂਰਬੀ ਅੰਦਰ ਵਿਕਾਸ ਪੱਖੋਂ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹਲਕੇ ਅੰਦਰ ਜਿੱਥੇ ਸਿਹਤ ਸੇਵਾਵਾਂ ਨੂੰ ਮੁੱਖ ਦੇਖਦੇ ਹੋਏ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ, ਉੱਥੇ ਹੀ ਨਵੇਂ ਸਰਕਾਰੀ ਸਕੂਲਾਂ ਦੇ ਨਾਲ-ਨਾਲ ਹਲਕੇ ਅੰਦਰ ਰਿਕਾਰਡ ਤੋੜ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਵਾਰਡ ਨੰਬਰ 12 ਦੇ ਕਲੋਨੀ ਦੀਆਂ ਗਲੀਆਂ ਦੇ ਉਦਘਾਟਨ ਮੌਕੇ ਕੀਤਾ। ਉਹਨਾਂ ਕਿਹਾ ਕਿ ਸੂਬੇ ਦੀਆਂ ਸਾਬਕਾ ਸਰਕਾਰਾਂ ਨੇ ਇਲਾਕਾ ਦਰ ਇਲਾਕਾ ਵਿਤਕਰਾ ਕਰਦੇ ਹੋਏ ਆਪਣੀ ਭੇਦ ਭਾਵ ਦੀ ਰਾਜਨੀਤੀ ਨੂੰ ਕਾਇਮ ਰੱਖਦੇ ਹੋਏ ਕਈ ਗਲੀਆਂ ਨੂੰ ਅੱਧ ਵਿਚਕਾਰ ਹੀ ਛੱਡ ਦਿੱਤਾ ਹੈ, ਜਿਸ ਕਾਰਨ ਇਹਨਾਂ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਕਿਹਾ ਕਿ ਇਲਾਕਾ ਵਾਸੀਆਂ ਦੀ ਮੰਗ ਅਨੁਸਾਰ ਇਹਨਾਂ ਗਲੀਆਂ ਦੇ ਬਣਾਉਣ ਦੇ ਕੰਮਾਂ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਜਲਦ ਹੀ ਮੁਕੰਮਲ ਕੀਤੀ ਜਾਵੇਗੀ। ਇਹਨਾਂ ਵਿਕਾਸ ਕਾਰਜਾਂ ਦੇ ਕਰੀਬ 30 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਕੁਛ ਦਿਨ ਪਹਿਲਾਂ, ਥੋੜ੍ਹੇ ਦਿਨ ਪਹਿਲਾਂ ਜਿਹੜੇ ਸਾਡੀ ਇਹ ਗਲੀ ਹੈ, ਕਾਫੀ ਦੇਰ ਤੋਂ ਇੱਥੇ 3-3 ਫੁੱਟ ਬਰਸਾਤਾਂ ਦੇ ਵਿੱਚ ਦਿਨਾਂ ਦੇ ਵਿੱਚ 3-3 ਫੁੱਟ ਪਾਣੀ ਖੜ੍ਹ ਜਾਂਦਾ ਅਤੇ ਇਹਦੀ ਸਮੱਸਿਆ ਲੈ ਕੇ ਕੁਛ ਦਿਨ ਪਹਿਲਾਂ ਅਸੀਂ MLA ਸਾਹਿਬ ਦੇ ਕੋਲ ਗਏ ਸੀਗੇ, ਜਿਸ ਨੂੰ ਉਹਨਾਂ ਨੇ ਜਲਦੀ ਹੀ ਸੁਣ ਕੇ 10 ਦਿਨਾਂ ਦੇ ਵਿੱਚ ਵਿੱਚ ਹੀ ਸਾਡੇ ਗਲੀ ਦਾ ਸ਼੍ਰੀ ਗਣੇਸ਼ ਕੀਤਾ। ਅੱਜ ਇਹਦੇ ਵਿੱਚ 30 ਲੱਖ ਰੁਪਏ ਦੇ ਮਤਲਬ ਗ੍ਰਾਂਟ ਪੂਰੀ ਪਾਸ ਹੋਈ ਹੈ। ਜਿਹੜੀਆਂ ਛੋਟੇ ਛੋਟੇ ਟੋਟੇ ਜਿਹੜੇ ਜਿਸ ਗਲੀਆਂ ਕੱਚੀਆਂ ਹੈਗੀਆਂ ਤਾਂ ਉਹਨਾਂ ਨੂੰ ਬਣਵਾ ਕੇ ਦੇ ਰਹੇ ਆ ਟਾਈਲਾਂ ਵਾਲੀ, ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ ਅਤੇ ਇਸ ਸੰਗਤ ਦਾ ਵੀ, ਜਿਹਨਾਂ ਨਾਲ ਸਹਿਯੋਗ ਦੇ ਕੇ ਵੋਟਾਂ ਪਾ ਕੇ MLA ਬਣਾਇਆ ਉਹਨਾਂ ਨੂੰ, ਅਤੇ ਉਹ ਅੱਜ ਇਹ ਸਾਡੇ ਇਸ ਵਾਰਡ ਦੇ ਵਿੱਚ ਜਿਹੜੇ ਵੀ ਕੰਮ ਅਧੂਰੇ ਰਹੇ ਆ ਉਹਨਾਂ ਨੂੰ ਕਰਵਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਮਸਰ ਕਲੋਨੀ ਦੇ ਵਿੱਚ ਜੋ ਫੁੱਟਕਲ ਗਲੀਆਂ ਕਾਫੀ ਲੰਮੇ ਸਮੇਂ ਤੋਂ ਨਾ ਇਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਸੀ ਤੇ ਨਾ ਇਹ ਮਤਲਬ ਨਵੀਆਂ ਬਣਾਈਆਂ ਗਈਆਂ ਸੀ, ਉਹਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ MLA ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਕੀਤਾ ਹੈ। ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੀ ਹੋ ਕਿ ਵੀ ਉਹ ਦਿਨ ਰਾਤ ਲੱਗੇ ਹੋਏ ਨੇ ਤਾਂ ਕਿ ਹਲਕਾ ਪੂਰਬੀ ਦਾ ਕੋਈ ਵੀ ਇਲਾਕਾ ਅਜਿਹਾ ਨਾ ਰਹਿ ਜਾਵੇ ਜਿੱਥੇ ਡਿਵਲਪਮੈਂਟ ਪੈਂਡਿੰਗ ਰਹਿ ਜਾਵੇ ਜਾਂ ਜਿੱਥੇ ਕੋਈ ਕਾਰਜ ਆ ਜਿਹੜਾ ਅਧੂਰਾ ਰਹਿ ਜਾਵੇ। ਸੋ ਇੱਥੇ ਗਲੀ ਵਾਸੀਆਂ ਦੀ, ਮੁਹੱਲਾ ਵਾਸੀਆਂ ਦੀ ਇੱਕ ਡਿਮਾਂਡ ਸੀ ਕਿ ਪਾਣੀ ਬਹੁਤ ਖੜ੍ਹ ਜਾਂਦਾ ਹੈ, ਤੇ ਉਹ ਜਦੋਂ ਆਪਣੀ ਅਰਜ਼ੀ ਲੈ ਕੇ ਨਾਲ ਗਏ, ਉੱਥੇ ਪਹੁੰਚੇ ਨੇ ਤੇ ਤੁਰੰਤ ਉਹਨਾਂ ਦੇ ਕਹੇ ਮੁਤਾਬਕ ਐਕਸ਼ਨ ਲਿਆ ਉਹਨਾਂ ਨੇ ਤੇ ਜਿਹੜੀ ਇਹ ਗਲੀ ਜਿਹੜੀ ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਸੀ, ਇਹਦੇ ਦੁਬਾਰਾ ਅੱਜ ਬਣਨੀ ਸ਼ੁਰੂ ਹੋ ਗਈ ਹੈ ਤੇ ਇਹ ਟਾਈਲਾਂ ਦੀ ਬਣ ਕੇ ਤਿਆਰ ਹੋ ਜਾਏਗੀ।
ਤੇ ਗਰੇਵਾਲ ਸਾਹਿਬ, ਜਿਹੜਾ ਉਦਘਾਟਨ ਕੀਤਾ ਗਿਆ ਵਾ ਤੇ ਕੀ ਇਹ ਜਿਹੜਾ ਖਰਚਾ ਰਿਪੋਰਟ ਦੱਸੋ।
ਇਹ ਤਕਰੀਬਨ 30 ਲੱਖ ਦਾ ਕੰਮ ਹੈ ਇਹ ਜਿਹੜਾ ਇਹ ਕਰਮਸਰ ਦੀ ਕਲੋਨੀ ਜਿਹੜੀ ਹੈਗੀ ਹੈ, ਇਹਦੇ 'ਚ ਜਿਹੜੀਆਂ ਸੜਕਾਂ ਰਹਿੰਦੀਆਂ ਸੀਗੀਆਂ ਉਹ ਬਣਨ ਜਾ ਰਹੀਆਂ ਨੇ। ਤੇ ਧੰਨਵਾਦ ਵੀ ਕਰਦਾ ਸਾਰੀ ਸੰਗਤ ਦਾ, ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਸੰਗਤ ਦਾ, ਤੇ ਜਿਹੜਾ ਵਾਰਡ ਨੰਬਰ ਪੁਰਾਣਾ 12 ਤੇ ਨਵਾਂ 13 ਤੇ ਇਹ ਕਰਮਸਰ ਕਲੋਨੀ ਦੇ ਵਿੱਚ ਜਿਹੜਾ ਸ਼ੁਰੂਆਤ ਹੋ ਰਹੀ ਹੈ। ਜਿਹੜੇ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸਾਥੀ, ਸਾਡੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਮੇਰੀਆਂ ਭੈਣਾਂ, ਮਾਤਾਵਾਂ ਸਾਰੇ ਇਕੱਠੇ ਹੋ ਕੇ ਆਸ਼ੀਰਵਾਦ ਦੇ ਕੇ ਇਹਨਾਂ ਦੇ ਆਸ਼ੀਰਵਾਦ ਸਦਕਾ ਇਹ ਅੱਜ ਕੰਮਾਂ ਦੀ ਸ਼ੁਰੂਆਤ ਹੋਈ ਆ, ਕਿਉਂਕਿ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਜਿਹੜੇ ਕੰਮ ਹੋ ਰਹੇ ਨੇ, ਸਰਕਾਰ ਦਾ ਕੰਮ ਆ, ਜਿਹੜੇ ਲੋਕ ਸਵੇਰ ਤੋਂ ਸ਼ਾਮ ਤੱਕ ਟੈਕਸ ਦਿੰਦੇ ਆ ਉਹ ਇਕੱਠੇ ਕਰਕੇ ਲੋਕਾਂ ਦੀਆਂ ਸੜਕਾਂ ਵਾਸਤੇ ਲਾਉਣੇ, ਉਹਨਾਂ ਦੇ ਮਤਲਬ ਕਿ ਪਾਣੀ ਵਾਟਰ ਸਪਲਾਈ ਵਾਸਤੇ, ਸੀਵਰੇਜ ਵਾਸਤੇ ਲਾਉਣੇ, ਸਟਰੀਟ ਲਾਈਟਾਂ ਵਾਸਤੇ ਲਾਉਣੇ, ਦਵਾਈ ਵਾਸਤੇ, ਪੜ੍ਹਾਈ ਵਾਸਤੇ। ਉਸੇ ਤਹਿਤ ਅੱਜ ਇਹ ਸੜਕਾਂ ਬਣ ਜਾ ਰਹੀਆਂ। ਕੋਈ ਵੀ ਗਲੀ, ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਸ਼ਬਦ ਨੇ ਵੀ ਕੋਈ ਕੱਚਾ ਲਫ਼ਜ਼ ਪੰਜਾਬ 'ਚ ਰਹਿਣ ਨਹੀਂ ਦੇਣਾ, ਜਾਂ ਕੱਚੀ ਗਲੀ ਰੋਡ ਨਹੀਂ ਰਹਿਣ ਦੇਣਾ ਤੇ ਕੱਚਾ ਕੋਈ ਮੁਲਾਜ਼ਮ ਨਹੀਂ ਰਹਿਣ ਦੇਣਾ, ਸਾਰੇ ਹੀ ਪੱਕੇ ਕੀਤੇ ਜਾਣਗੇ। ਉਸ ਤਹਿਤ ਇਹ ਜਿਹੜੀ ਗਲੀ ਸਾਰੇ ਸਾਥੀਆਂ ਨੇ ਦੱਸਿਆ ਵੀ ਇਹ ਗਲੀ ਰਹਿੰਦੀਆਂ ਨੇ ਜਿਹੜੀਆਂ, ਉਹ ਬਣਾਉਣ ਜਾ ਰਹੇ ਆ।
ਕਿੰਨੇ ਦਾ ਟੈਂਡਰ ਸਰ?
ਇਹ ਤਕਰੀਬਨ 30 ਲੱਖ ਦਾ ਕੰਮ ਹੋਣ ਜਾ ਰਿਹਾ ਵਾ। ਇਹ ਜਿਹੜੀਆਂ ਫੁੱਟਕਲ ਗਲੀਆਂ ਨੇ ਤੇ ਇਹਦੇ ਵਿੱਚੋਂ ਤਕਰੀਬਨ 30 ਲੱਖ ਦਾ ਕੰਮ ਹੋ ਚੁੱਕਿਆ। ਇਹ 60 ਲੱਖ ਦਾ ਕੰਮ ਤਕਰੀਬਨ ਸੀਗਾ ਸਾਰਾ, 30 ਲੱਖ ਦਾ ਕੰਮ ਹੋ ਚੁੱਕਿਆ, 30 ਲੱਖ ਦਾ ਹੋਰ ਜਾਣੀ ਹੋਣ ਜਾ ਰਿਹਾ ਜਿਹੜੀਆਂ ਫੁੱਟਕਲ ਗਲੀਆਂ। ਇਸ ਤੋਂ ਇਲਾਵਾ ਵੀ ਹੋਰ ਵੀ ਗਲੀਆਂ ਦੇ ਵਿੱਚ ਹੈਗੀਆਂ ਨੇ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।